ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕੰਟੈਂਟ ਮੋਨੇਟਾਈਜੇਸ਼ਨ ਜੇਕਰ ਲਿਮਟਿਡ ਹੋ ਜਾਵੇ, ਉਸ ਨੂੰ ਸੋਲਵ ਕਿਵੇਂ ਕੀਤਾ ਜਾ ਸਕਦਾ ਹੈ। ਉਸ ਦੇ ਲਈ ਇੱਕ ਵੀਡੀਓ ਤਿਆਰ ਕੀਤੀ ਹੈ। ਤੁਸੀਂ ਘਰ ਬੈਠੇ ਆਰਾਮ ਨਾਲ ਖੁਦ ਇਸ ਨੂੰ ਸੋਲਵ ਕਰ ਸਕਦੇ ਹੋ। ਆਓ ਦੇਖਦੇ ਹਾਂ ਇਸ ਨੂੰ ਕਿਸ ਤਰ੍ਹਾਂ ਸੋਲਵ ਕੀਤਾ ਜਾ ਸਕਦਾ ਹੈ।
ਦੋਸਤੋ, ਗੁਰਵਿੰਦਰ ਸਿੰਘ ਚਹਿਲ ਦੇ ਨਾਂ ਤੇ ਆਪਾਂ ਡੈਸ਼ਬੋਰਡ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਮੋਨੋਟਾਈਜੇਸ਼ਨ, ਇੱਥੇ ਡੈਸ਼ਬੋਰਡ ਥੱਲੇ ਲੈਫਟ ਸਾਈਡ ਤੇ। ਉਸ ਤੋਂ ਬਾਅਦ ਤੁਸੀਂ ਜਾਣਾ ਹੈ ਮੋਨੋਟਾਈਜੇਸ਼ਨ ਸਟੇਟਸ, ਇਸ ਨੂੰ ਆਪਾਂ ਚੈੱਕ ਕਰਾਂਗੇ। ਫਿਕਸ it ਤੇ ਕਲਿੱਕ ਕਰੋ। ਥੋੜ੍ਹਾ ਜਿਹਾ ਸਕਰੋਲ ਕਰਿਓ ਤੇ ਤੁਸੀਂ ਵੇਖੋਗੇ "Your ability to earn is limited" ਕੀਤਾ ਹੋਇਆ ਹੈਗਾ। ਆਪਾਂ ਫਾਈਂਡ ਮੋਰ ਹੈ ਜੋ, ਉਹ 'ਤੇ ਕਲਿੱਕ ਕਰਾਂਗੇ। ਦੱਸ ਰਿਹਾ ਕਿ ਸੋਲਾਂ ਮਈ ਤੋਂ ਸੋਲਾਂ ਜੂਨ ਤੱਕ ਦਾ ਇਹ ਬੰਦ ਸੀ, ਪਰ ਹੁਣ ਅਗਸਤ ਦਾ ਮਹੀਨਾ ਵੀ ਲੰਘ ਗਿਆ, ਤਿੰਨ ਚਾਰ ਮਹੀਨੇ ਹੋ ਗਏ ਬੰਦ ਹੋਈ ਨੂੰ, ਅਤੇ ਆਪਾਂ ਇਸਦੀ ਸ਼ਿਕਾਇਤ ਕਰਾਂਗੇ। ਬੈਕ ਚੱਲਾਂਗੇ। ਉਸ ਤੋਂ ਬਾਅਦ ਆਪਾਂ ਥੱਲੇ ਸਕਰੋਲ ਕਰਾਂਗੇ, ਆਪਾਂ ਸਪੋਰਟ ਹੈਲਪ ਸੈਂਟਰ ਹੈ, ਇਹਦੇ ਉੱਤੇ ਜਾ ਕੇ ਵਿਜ਼ਿਟ ਕਰਨੀ ਹੈ, ਆਪਣੀ ਜੋ ਸ਼ਿਕਾਇਤ ਹੈ, ਜੋ ਮਦਦ ਲਈ ਆਪਾਂ ਕਹਿਣਾ ਗਾ, ਤੁਸੀਂ ਦੇਖੋਗੇ। ਉਸ ਤੋਂ ਬਾਅਦ ਰਾਈਟ ਸਾਈਡ ਉੱਪਰ ਗੈਟ ਸਪੋਰਟ ਲਿਖਿਆ ਹੋਇਆ ਹੈਗਾ, ਉਸ 'ਤੇ ਕਲਿੱਕ ਕਰੋ। ਉਸ ਤੋਂ ਬਾਅਦ ਮੇਰਾ ਅਕਾਊਂਟ ਸ਼ੋ ਕਰ ਰਿਹਾ ਹੈਗਾ ਐਕਟਿਵ। ਇੱਕ ਸ਼ਿਕਾਇਤ ਪੇਜ ਦੀ ਜੋ ਸਾਨੂੰ ਪਾਈ ਹੋਈ ਆ, ਸਪੋਰਟ ਕੇਸ, ਉਹ ਪੇਜ ਦੀ ਪਾਈ ਸੀ ਜੋ ਚਹਿਲ ਬਠਿੰਡਾ ਦੇ ਨਾਂ 'ਤੇ ਚੱਲ ਰਿਹਾ। ਫਿਰ ਥੱਲੇ ਸਟਿਲ ਨੀਡ ਹੈਲਪ 'ਤੇ ਆਪਾਂ ਕੰਟੈਕਟ ਕਰਾਂਗੇ। ਦੋਸਤੋ, ਇਸ ਬਾਕਸ ਦੇ ਵਿੱਚ "What issue are you have having?", ਤੁਸੀਂ ਕਿਉਂ ਪ੍ਰੋਬਲਮ ਫੇਸ ਕਰ ਰਹੇ ਹੋ, ਉਹਦੇ ਬਾਰੇ ਆਪਾਂ ਲਿਖਾਂਗੇ। ਸਾਡੇ ਪੇਜ ਦੀ, ਪ੍ਰੋਫਾਈਲ ਦੀ ਜੋ ਵੀ ਪ੍ਰੋਬਲਮ ਹੈ, ਇਸ ਵਿੱਚ ਤੁਸੀਂ ਲਿਖੋਗੇ ਤਾਂ ਜੋ ਟੀਮ ਨੂੰ ਪਤਾ ਲੱਗ ਸਕੇ ਵੀ ਕੀ ਪ੍ਰੋਬਲਮ ਤੁਸੀਂ ਫੇਸ ਕਰ ਰਹੇ ਹੋ। ਡੀਮੋਨੇਟਾਈਜੇਸ਼ਨ ਹੈ, ਰਿਸਟ੍ਰਿਕਸ਼ਨ ਹੈ, ਲਿਮਿਟਡ ਹੈ, ਜੋ ਵੀ ਤੁਹਾਨੂੰ ਪ੍ਰੋਬਲਮ ਹੈ, ਪੇ ਆਊਟ ਦੀ ਪ੍ਰੋਬਲਮ ਹੈ, ਉਹ ਇੱਥੇ ਤੁਸੀਂ ਲਿਖ ਕੇ ਇਹਨਾਂ ਨੂੰ ਦੱਸੋਗੇ। ਕਈ ਵਾਰ ਤਰਾਸੀ ਸ਼ਬਦਾਂ 'ਚ ਹੁੰਦਾ, ਕਈ ਵਾਰ ਵੱਧ ਸ਼ਬਦਾਂ 'ਚ ਵੀ ਲਿਖਣਾ ਪੈ ਸਕਦਾ। ਅਤੇ ਇੱਥੇ ਨੈਕਸਟ ਕਰਕੇ ਇੱਥੇ ਤੋਂ ਕੁਐਸਚਨ ਪੁੱਛਿਆ ਜਾਊਗਾ ਵੀ ਕੀ ਤੁਹਾਨੂੰ ਅੱਜ ਦੇਖੋ, ਰਿਸਟ੍ਰਿਕਟਡ ਸੰਬੰਧੀ ਇਹ ਪੇਜ ਆ, ਦਿਖਾਇਆ ਹੋਇਆ ਹੈਗਾ। ਉਸ ਤੋਂ ਬਾਅਦ ਮੈਂ ਆਪਣੇ ਇਸ ਪੇਜ 'ਚੋਂ, ਪ੍ਰੋਫਾਈਲ 'ਚੋਂ ਦੱਸੂਗਾ ਵੀ ਉਹਨੂੰ ਸਿਲੈਕਟ ਕਰੂੰਗਾ ਵੀ ਇਸ ਦੇ ਉੱਤੇ ਮੈਨੂੰ ਪ੍ਰੋਬਲਮ ਆ ਰਹੀ ਹੈ। ਗੁਰਵਿੰਦਰ ਸਿੰਘ ਚਹਿਲ ਮੈਂ ਸਿਲੈਕਟ ਕਰ ਲਿਆ। ਇੱਥੇ ਪੁੱਛਣਗੇ ਕਿ ਤੁਹਾਡੀ ਕਿਸੇ ਪਾਰਟੀ ਨਾਲ ਤਾਂ ਕੋਈ ਉਹ ਨਹੀਂ, ਤੁਸੀਂ ਲਿਖਣਾ ਨਨ ਆਫ ਅਬਵ। ਜੇ ਕੋਈ ਆਰਗੇਨਾਈਜੇਸ਼ਨ ਹੈ, ਉਹਦਾ ਕੋਈ ਈਮੇਲ ਐਡਰੈਸ ਹੈ, ਉਹ ਵੀ ਤੁਸੀਂ ਨੋ ਕਰ ਦੇਣਾ। ਉਸ ਤੋਂ ਬਾਅਦ ਉਸ ਉਸੇ ਦੇ ਵਿੱਚ ਥੱਲੇ ਤੁਸੀਂ ਆਪਣਾ ਜੋ ਦੇਸ਼ ਕੋਡ ਨੰਬਰ ਹੈ ਆਪਣੇ ਮੁਲਕ ਦਾ, ਉਹ 'ਤੇ ਕਲਿੱਕ ਕਰਨਾ ਹੈਗਾ। ਜਿਵੇਂ ਇੰਡੀਆ ਦਾ ਪਲੱਸ ਇਕਾਨਵੇਂ ਹੈ, ਉਹ ਤੁਸੀਂ ਲੱਭ ਕੇ ਉਸ ਦੇ ਵਿੱਚੋਂ ਉਹ ਦੇਖੋ ਆਹ ਆ ਗਿਆ ਇਕਾਨਵੇਂ, ਪਲੱਸ ਇਕਾਨਵੇਂ, ਉਹ ਲਿਖਤਾ। ਉਸ ਤੋਂ ਬਾਅਦ ਇੱਥੇ ਆਪਣਾ ਫੋਨ ਨੰਬਰ ਜਦੋਂ ਤੁਸੀਂ ਫੀਡ ਕਰਨਾ, ਕਿਉਂ ਆਪਣੇ ਫੋਨ ਨੰਬਰ ਨਾਲ ਵੀ ਅਕਾਊਂਟ ਜੋ ਅਟੈਚ ਹੋਇਆ, ਮੇਲ ਨਾਲ ਫੋਨ ਨੰਬਰ 'ਤੇ ਚੱਲਦੇ ਨੇ। ਆਹ ਦੇਖੋ, ਮੈਂ ਭਰ ਦਿੱਤਾ ਆਪਣਾ ਮੋਬਾਈਲ ਨੰਬਰ ਅਤੇ ਉਹ ਚੱਕ ਲਿਆ, ਗਰੀਨ ਟਿਕ ਹੋ ਗਈ ਹੈ। ਰਾਈਟ ਟੂ ਲਿਖਣ ਦੀ ਕੋਈ ਜ਼ਰੂਰਤ ਨਹੀਂ, ਉੱਪਰ ਲਿਖਿਆ ਹੋਇਆ ਆਪਾਂ ਤਾਂ ਆਪਾਂ ਸੈਂਡ ਮੇਲ ਕਰਨੀ ਹੈ ਬਸ। ਹੁਣ ਜੋ ਸਪੋਰਟ ਟੀਮ ਨੂੰ ਹੈ, ਮੈਟਾ ਦੀ ਸਪੋਰਟ ਟੀਮ ਹੈ, ਉਹਨਾਂ ਨੂੰ ਤੁਸੀਂ ਇੱਥੇ ਕਲਿੱਕ ਕਰਕੇ ਸੈਂਡ ਕਰ ਦਿਓ ਅਤੇ ਉਹਨਾਂ ਕੋਲ ਸ਼ਿਕਾਇਤ ਇਸ ਤਰ੍ਹਾਂ ਚਲੀ ਜਾਵੇ ਜਿਸ ਤਰ੍ਹਾਂ ਪਹਿਲਾਂ ਐਕਟਿਵ ਹੋਇਆ ਹੈਗਾ ਉਸ ਤਰ੍ਹਾਂ। ਆਹ ਸਾਈਡ 'ਤੇ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਗਰੈਸ ਰਿਸੀਵਡ ਹੋ ਚੁੱਕੀ ਹੈ। ਪਹਿਲਾਂ ਵਾਲੀ ਦੀ ਜੋ ਪੇਜ ਦੀ ਹੈ ਉਹ ਪ੍ਰੋਬਲਮ ਹੈ, ਰਿਸੀਵਡ ਹੋਈ ਹੈ ਇੱਕੀ ਨੂੰ, ਇਨ ਪ੍ਰੋਗਰੈਸ ਸ਼ੋਅ ਕੀਤੇ ਸੋਲਾਂ ਨੂੰ ਤੇ ਪਾਈ ਸੀ ਇੱਕੀ ਨੂੰ ਪ੍ਰੋਗਰੈਸ, ਅਤੇ ਫਿਰ ਕੰਪਲੀਟ ਹੋਊਗੀ। ਤੁਸੀਂ ਕਈ ਵਾਰ ਰੁਕ ਜਾਂਦੀ ਹੈ ਤਾਂ ਤੁਸੀਂ ਦੁਬਾਰੇ ਰੀਕੁ ਰਿਕੁਐਸਟ ਕਰਕੇ ਵੀ ਅਪਡੇਟ ਕਰ ਸਕਦੇ ਹੋ, ਰਿਕੁਐਸਟ ਐਂਡ ਅਪਡੇਟ ਵੀ ਦੁਬਾਰਾ ਉਹਨਾਂ ਦੇ ਧਿਆਨ 'ਚ ਲਿਆ ਸਕਦੇ ਹੋ। ਤੁਸੀਂ ਇਸੇ ਆਪਣੀ ਕੰਪਲੇਂਟ ਨੂੰ ਤੁਸੀਂ ਦੇ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦਿਖਾਉਣਾ ਇਸ ਬਾਰੇ। ਹੁਣ ਤੁਹਾਨੂੰ ਦਿਖਾਵਾਂਗੇ ਆਪਣੀ ਜੋ ਪ੍ਰੋਬਲਮ ਸੀ ਉਹ ਰਿਸੋਲਵ ਕਰ ਦਿੱਤੀ ਹੈ ਮੈਟਾ ਟੀਮ ਵੱਲੋਂ। ਆਪਣੀ ਪ੍ਰੋਫਾਈਲ ਹੁਣ ਸਾਰੇ ਟੂਲਸ 'ਤੇ ਜੋ ਅਰਨਿੰਗ ਸ਼ੁਰੂ ਹੋ ਚੁੱਕੀ ਹੈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚੱਲਾਂਗੇ ਮੋਨੋਟਾਈਜੇਸ਼ਨ ਦੇ ਵਿੱਚ, ਜਿੱਥੇ ਕਿ ਉਹਨਾਂ ਵੱਲੋਂ ਆਪਾਂ ਨੂੰ ਸਾਰੀ ਸਹੂਲਤ ਦੇ ਦਿੱਤੀ, ਜੋ ਕੰਪਲੀਟ ਸੀ ਉਹ ਉਹਨਾਂ ਰਿਸੋਲਵ ਕਰ ਦਿੱਤੀ ਹੈ। ਇੱਥੇ ਕਲਿੱਕ ਕਰਾਂਗੇ ਆਪਾਂ ਮੋਨੋਟਾਈਜੇਸ਼ਨ ਦੇ ਉੱਪਰ। ਆ ਦੇਖੋ, monetization status, your profile is earning money. ਦੋਸਤੋ, ਇਹ ਤੁਸੀਂ ਕੰਮ ਆਪ ਹੀ ਕਰ ਸਕਦੇ ਹੋ, ਕੋਈ ਬਹੁਤਾ ਵੱਡਾ ਜਾਂ ਖਾਸ ਮਿਹਨਤ ਵਾਲਾ ਨਹੀਂ। ਤੁਸੀਂ ਖੁਦ ਸੰਪਰਕ ਕਰ ਸਕਦੇ ਹੋ ਸਪੋਰਟ ਟੀਮ ਨਾਲ। ਤੁਸੀਂ ਆਪਣਾ ਜੋ ਪੇਜ ਹੈ, ਪ੍ਰੋਫਾਈਲ ਹੈ, ਉਹ ਮੈਟਾ ਵੈਰੀਫਾਈਡ ਕਰਾ ਕੇ ਖੁਦ ਸਪੋਰਟ ਟੀਮ ਨਾਲ ਸਿੱਧੇ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇਹ ਸਹੂਲਤ ਤੁਹਾਨੂੰ facebook ਵੱਲੋਂ ਦਿੱਤੀ ਜਾਂਦੀ ਹੈ। ਧੰਨਵਾਦ।
ਇਸ ਦੇ ਵਿੱਚ ਮੈਟਾ ਵੈਰੀਫਾਈਡ ਦੀਆਂ ਕੁਝ ਸਹੂਲਤਾਂ ਹੁੰਦੀਆਂ ਜੋ ਆਪਾਂ ਨੂੰ ਦਿੱਤੀਆਂ ਜਾਂਦੀਆਂ ਨੇ। ਉਸ ਦੇ ਲਈ ਤੁਹਾਨੂੰ ਮਹੀਨੇ ਦਾ ਛੇ ਸੌ ਉਨਤਾਲੀ ਰੁਪਏ ਦੇ ਕਰੀਬ ਜੋ ਹੈ ਪੇਮੈਂਟ ਕਰਨੀ ਪੈਂਦੀ ਹੈ। ਇਸ ਦੇ ਵਿੱਚ ਆਪਾਂ ਡਾਇਰੈਕਟ ਜੋ ਗੱਲਬਾਤ ਹੈ ਉਹ ਮੈਟਾ ਟੀਮ ਨਾਲ ਆਪਾਂ ਕਰ ਸਕਦੇ ਹਾਂ, ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਮਹੀਨੇ ਦੇ ਪੈਸੇ ਭਰਨ ਕਰਕੇ ਸ਼ਾਇਦ ਲੋਕ ਤੁਹਾਡੇ ਤੋਂ ਰਿਚਾਰਜ ਕਰ ਲੈਂਦੇ ਆ, ਕਿਸੇ ਤੋਂ ਪੰਜ ਸੌ, ਕਿਸੇ ਤੋਂ ਹਜ਼ਾਰ। ਸੋ ਤੁਸੀਂ ਖੁਦ ਕਰੋ, ਇਸ ਨਾਲ ਕਾਫੀ ਸਹੂਲਤਾਂ ਮਿਲਦੀਆਂ, ਤੁਹਾਡਾ ਪੇਜ ਸੇਫ ਰਹਿੰਦਾ ਹੈਗਾ, ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਇਹ ਕੰਮ। ਸੋ ਇਸ ਨਾਲ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਅਤੇ ਜੁੜੇ ਰਹੋ ਮੇਰੇ ਪੇਜ ਨਾਲ ਅਤੇ facebook ਨਾਲ। ਧੰਨਵਾਦ।